ਊਚ ਨੀਚ ਇਹ ਇੱਥੇ ਹੀ ਰਹਿ ਜਾਣਾ। ਇਹ ਆਪਾਂ ਨੇ ਬਣਾਇਆ ਹੋਇਆ ਹੈ। ਤੁਸੀਂ ਐਂ ਕਰੋ, ਬਲੱਡ ਬੈਂਕ ਦੇ ਵਿੱਚ ਕਦੇ ਜਾਇਓ, ਉੱਥੇ ਖੂਨ ਦੇਖਿਓ, ਸ਼ਰਤ ਲਾ ਲਓ ਜੇ ਤੁਸੀਂ ਪਛਾਣ ਦੋਗੇ ਵੀ ਇਹ ਕਿਸੇ ਊਚ ਦਾ ਖੂਨ ਹੈ ਜਾਂ ਨੀਚ ਦਾ ਖੂਨ ਹੈ ਜਾਂ ਕਿਸੇ ਐਸਸੀ ਦਾ ਖੂਨ ਹੈ ਜਾਂ ਜਨਰਲ ਦਾ ਖੂਨ ਹੈ ਜਾਂ ਮੁਸਲਮਾਨ ਦਾ ਖੂਨ ਹੈ ਜਾਂ ਕਿਸੇ ਸਿੱਖ ਦਾ ਖੂਨ ਹੈ ਜਾਂ ਕਿਸੇ ਈਸਾਈ ਦਾ ਖੂਨ ਹੈ। ਬਲੱਡ ਬੈਂਕ ਵਾਲੀਆਂ ਬੋਤਲਾਂ ਦੇਖ ਕੇ ਦੱਸ ਕੇ ਦਿਖਾਇਓ ਮੈਨੂੰ। ਐਵੇਂ ਬਖੇੜੇ ਪਾ ਰੱਖੇ ਆ। ਪਰਮਾਤਮਾ ਨੇ ਇੱਕੋ ਹੀ ਜ਼ਿੰਦਗੀ ਦਿੱਤੀ ਹੈ, ਹੱਸ ਕੇ ਜਿਉ, ਪਿਆਰ ਨਾਲ ਜਿਉ, ਪਰ ਨਾ, ਐਡੇ ਪੰਗੇਬਾਜ਼ ਹੋ ਗਏ ਆਪਾਂ। ਜੇ ਗਵਾਂਢੀ ਕੋਈ ਕਾਰ ਲੈ ਲੇ ਨਾ, ਆਪਾਂ ਇਹ ਨਹੀਂ ਸੋਚਦੇ ਮੈਂ ਵੀ ਮਿਹਨਤ ਕਰਕੇ ਤੋਂ ਵੱਡੀ ਕਾਰ ਲਊਂਗਾ। ਆਪਾਂ ਇਹ ਸੋਚਣ ਲੱਗ ਜਾਂਦੇ, ਕੋਈ ਗੱਲ ਨਹੀਂ, ਹਾਰਨ ਮਾਰ ਕੇ ਲੰਘਦਾ, ਝਰੀਟਾਂ ਪਾਵਾਂਗੇ। ਲੈ, ਝਰੀਟਾਂ ਪਾਉਣ ਲੱਗ ਜਾਂਦੇ ਉਹਨਾਂ ਦੇ। ਦੱਸੋ, ਉਹ ਆਪਦੀ ਕਾਰ ਲਓ ਯਾਰ ਤੁਸੀਂ, ਉਹਨਾਂ ਦੀ ਕਿਸੇ ਦੀ ਲਕੀਰ ਛੋਟੀ ਕਰਕੇ ਆਪਦੀ ਲਕੀਰ।